ਜਿਹੜੀ ਭਈ ਆਹ ਝੋਟੀ ਹੈ ਨਾ, ਤੈਨੂੰ ਇਹ ਡਿਟੇਲ ਦੱਸਦਾ ਮੈਂ। ਇਹਦੇ ਕੰਨ ਦਾ ਟੋਕਨ ਨੋਟ ਕਰ ਲਈ ਮਾੜਾ ਜਿਹਾ।
ਦੋਸਤੋ, ਆਹ ਝੋਟੀ ਦੇਖ ਸਕਦੇ ਹੋ।
ਇਹਦਾ ਚੌਵਾ ਡਾਕਟਰ ਆ ਸਰਕਾਰੀ, ਦੋ ਟਾਈਮ ਚਵਾਈ ਹੋ ਕੇ ਕੰਡੇ ਦੁੱਧ ਲੱਗਿਆ ਹੋਇਆ ਇਹਦਾ।
ਚੌੜ ਨਹੀਂ ਕਰਦੇ ਗਾਹ ਗਾਹ ਗਾਂ ਚੋਰ।
ਉਹ ਚੌੜ ਨਹੀਂ ਕਰਾ 30 ਦਊਗੀ ਇਹ ਕਹਿਣ ਦਾ, ਉਹਦੇ ਕੱਢ ਟੋਕਨ ਸਾਰਾ ਕੁਝ ਮੈਂ ਇਹਦਾ।
ਚੱਲ ਤੂੰ, ਮੈਂ ਤਾਂ ਤੋਰ।
ਜੇ ਨਾ 24 ਕਿੱਲੋ ਤਾਂ ਮੈਂ ਫ੍ਰੀ ਛੱਡੂੰਗਾ ਮੈਂ।
ਕਿਉਂ ਦੇਖੋ ਯਾਰ, ਜਿਹੜੀ ਆਪਾਂ ਦੇਖਣੀ ਉਹ ਦੇਖੋ।
ਚੱਲ ਤੂੰ ਆਓ, ਮੈਂ ਤੂੰ
ਦੋਸਤੋ, ਆਹ ਟੋਕਨ ਨੰਬਰ ਹੈ, ਤੁਸੀਂ ਸਰਚ ਕਰ ਸਕਦੇ ਹੋ।
ਸਰਕਾਰੀ ਡਾਕਟਰ ਤੋਂ ਬਈ ਪਾਸ ਹੁੰਦੀ ਹੈ।
ਬਾਈ ਕਹਿੰਦਾ 24 ਕਿੱਲੋ ਦੁੱਧ ਦਾ ਰਿਕਾਰਡ ਹੋਇਆ ਹੋਇਆ।
ਕਈ ਹੋਊਗਾ 17 ਕਿਲੋ ਸਾਈ ਦੇ ਦੋ ਚੋਕੇ ਤੇ ਇਹਨਾਂ ਤੋਂ
ਆਹ ਟੋਕਨ ਨੰਬਰ ਮੈਂ ਦਿਖਾ ਦਾਂ ਨੇੜੇ ਤੋਂ।
17 ਕਿਲੋ ਦੀ ਓਟ ਦੇਣਾ ਅੱਜ ਮੈਂ ਲੈ
ਨਹੀਂ ਲਾ ਕੇ
ਟੋਕਨ ਨੰਬਰ ਕੱਢਣਾ ਹੁੰਦਾ ਕੱਢ ਲਓ ਜਿਹੜਾ ਮਰਜੀ, ਸਰਕਾਰੀ ਡਾਕਟਰ ਸਰਟੀਫਿਕੇਟ ਉਹਦੇ ਲਵੇ ਪਿਆ।
ਲੈ ਦੱਸੋ ਜੀ।
24 ਕਿੱਲੋ ਦੁੱਧ ਦਾ ਕੰਡੇ ਲੱਗਿਆ ਹੋਇਆ, 24 ਕਿੱਲੋ ਦੁੱਧ ਦਾ।
ਤੇ ਬਾਕੀ ਦੋਸਤੋ ਤੋਰ ਕੇ ਦਿਖਾਵਾਂਗੇ। ਬਾਈ ਕਹਿੰਦਾ ਸਪੈਸ਼ਲ ਆ ਝੋਟੀ, 24 ਕਿੱਲੋ ਕੱਢਿਆ ਹੋਇਆ। ਬਾਕੀ ਉਹ ਤੁਰੂਗੀ ਦੋਸਤੋ, ਥਣ ਹਵਾਨੇ ਦੀ ਜੱਜਮੈਂਟ ਕਰ ਲਿਓ।
ਜਿਹੜੀ ਲੈ ਜਿਵੇਂ ਮਰਜੀ
ਤੇ ਬਾਕੀ ਜਿਹੜਾ ਟੋਕਨ ਤੇ ਨੰਬਰ ਆ ਉਹ ਮੈਂ ਵੀਡੀਓ ਦੇ ਵਿੱਚ ਨੇੜੇ ਕਰਕੇ ਦਿਖਾਤਾ ਦੋਸਤੋ, ਸਰਚ ਕਰ ਸਕਦੇ ਹੋ, ਗੂਗਲ 'ਚ ਸਰਚ ਹੋ ਜਾਊਗਾ ਉਹ।
ਉਹ ਸਰਚ ਕਰ ਸਕਦਾ ਸਰਕਾਰੀ।
ਬਾਈ ਤੋਰੀ ਝੋਟੀ ਖੋਲੀ ਮਾੜੀ ਜੀ।
ਇੱਕ ਹੋਰ ਆ ਬਾਈ, ਸਰਕਾਰੀ ਡਾਕਟਰ ਤੋਂ ਨਾ ਪਾਸ ਹੋਵੇ ਆਪਾਂ ਮੈਂ ਫ੍ਰੀ ਛੱਡਾਂਗੇ।
ਮੁੱਲ ਕੀ ਆ ਬਾਈ?
ਪਟਿਆਲੇ ਤੋਂ ਦਾ 140 ਹੈ ਜੀ।
ਪੁੱਛ ਲਾ ਮੁੱਲ। ਦੋਸਤੋ, ਬਾਈ ਕਹਿੰਦਾ ਝੋਟੀ ਦਾ 24 ਕਿੱਲੋ ਦੁੱਧ ਰਿਕਾਰਡ ਹੋਇਆ ਹੋਇਆ। ਬਾਕੀ ਇਹਦਾ ਟੋਕਨ ਨੰਬਰ ਆਪਾਂ ਬੋਲਾਂਗੇ ਵੀਡੀਓ ਦੇ ਵਿੱਚ ਹੀ, ਕਿਸੇ ਵੀਰ ਨੇ ਸਰਚ ਕਰਕੇ ਦੇਖਣਾ, ਸਰਚ ਕਰਕੇ ਦੇਖ ਸਕਦਾ।
ਪਿਆ ਹੋਇਆ ਸਰਕਾਰੀ ਪਟਿਆਲੇ ਤੋਂ।
ਤੇ ਇੱਧਰੋਂ ਥਣ ਹਵਾਨਾ ਦਿਖਾ ਦੇਣਾ ਦੋਸਤੋ ਝੋਟੀ ਦਾ।
ਹਾਂ ਜੀ,
ਤੇ ਆ ਜਾਓ, ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਤੇ ਆਹ ਦੋਸਤੋ ਟੋਕਨ ਨੰਬਰ ਹੈ ਇਹਦਾ ਪੂਰਾ 1312 27 69 32। ਬਾਈ ਕਿੰਨਵੇਂ ਸੂਏ ਸੂਈ ਆ ਝੋਟੀ ਇਹ?
ਇਹ ਤੀਜਾ ਸੂਆ ਸੂਈ ਹੋਈ ਹੈ ਜੀ।
ਦੂਜੇ ਸੂਏ ਦਾ ਕੀ ਰਿਕਾਰਡ ਦੱਸਿਆ ਤੁਸੀਂ?
24 ਲੀਟਰ ਦਾ ਰਿਕਾਰਡ ਆ ਜੀ, ਸਰਟੀਫਿਕੇਟ ਬਕਾਇਦਾ ਜੀ, ਨੱਬ ਪਟਿਆਲੇ ਤੋਂ ਜੀ, ਸਰਕਾਰੀ ਡਾਕਟਰ ਰੰਧਾਵੇ ਤੋਂ।
ਕਿਹੜੀ ਸੰਸਥਾ 'ਚ ਰਿਕਾਰਡ ਹੋਇਆ ਬਾਈ? ਸੰਸਥਾ 'ਚ ਕਿਹੜੀ 'ਚ ਹੋਇਆ ਬਾਈ?
ਕਿਵੇਂ ਜੀ?
ਆਪਣਾ ਸਰਕਾਰੀ ਹਸਪੀਟਲ 'ਚ ਕਰਾਇਆ?
ਸਰਕਾਰੀ ਜੀ, ਸਰਕਾਰੀ। ਦੋ ਟਾਈਮ ਚਵਾਈ ਹੋਈ ਆ, ਕੰਡੇ ਲੱਗਿਆ ਜੀ 24 ਕਿੱਲੋ।
ਠੀਕ ਹੈ ਜੀ,
ਚੈੱਕ ਕਰ ਸਕਦਾ ਜਿਹੜਾ ਮਰਜੀ, ਟੋਕਨ ਨੰਬਰ ਲੱਗਿਆ ਹੋਇਆ ਜੀ।
ਠੀਕ ਆ ਬਾਈ। ਟੋਕਨ ਨੰਬਰ ਮੈਂ ਵੀਡੀਓ 'ਚ ਬੋਲਤਾ, ਜਿਹੜੇ ਵੀਰ ਨੇ ਸਰਚ ਕਰਕੇ ਦੇਖਣਾ ਸਰਚ ਕਰਕੇ ਚੈੱਕ ਵੀ ਕਰ ਲੂਗਾ।
ਹਾਂ ਜੀ, ਦੇਖ ਸਕਦਾ ਜੀ।
ਤੇ ਰੇਟ ਦੱਸੋ ਬਾਈ ਇਹਦਾ ਕਿੰਨਾ ਕਰਦੇ ਹੋ ਅੱਜ?
140 ਕਰ ਮੰਗਦੇ, ਇਹ 1.25 ਲੱਖ ਹੀ ਦੇਵਾਂਗੇ।
ਕਿੰਨੇ ਦੀ ਛੱਡ ਦੋਗੇ ਲਾਸਟ? 1.15 ਦੀ ਹੋ ਜੂਗੀ?
ਨਹੀਂ ਹੁੰਦੀ ਜੀ, ਇਹ 1.25 ਲੱਖ ਦੀ ਹੋਊਗੀ।
ਕਿੰਨੇ ਦੀ ਹੋ ਜਾਣੀ ਆ ਲਾਸਟ? ਅੱਛਾ, ਨੰਬਰ ਬੋਲੋ ਬਾਈ।
ਨੰਬਰ 97819 80236, 97819 80236।
ਹਾਂਜੀ, ਇੱਕ ਵਾਰੀ ਫਿਰ ਬੋਲੋ। ਠੀਕ।
17 ਕਿੱਲੋ ਅੱਜ ਤਿਆਰ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਆ ਸੱਤਵਾਂ ਦਿਨ ਸੂਈ ਨੂੰ ਆ, ਮਗਰ ਕੱਟੀ ਆ।
17।
10,000 ਸਾਈ ਦੇ ਜੋ, ਨਹੀਂ ਮੈਂ ਫ੍ਰੀ ਦਊਂਗਾ, ਨਹੀਂ ਮੇਰੀ ਮੈਂ 1.25 ਲੱਖ ਰੁਪਏ ਦੇ ਦਿਓ। ਅੱਜ 17 ਕਿੱਲੋ ਤੇ ਅੱਜ ਗਰੰਟੀ, ਚਾਹੇ 5 ਟਾਈਮ ਚੋਵੇ, 10,000 ਸਾਈ ਦੇ ਕੇ।
ਠੀਕ, 17 ਦੀ ਅੱਜ ਆਪਣੀ ਗਾਰੰਟੀ ਆ, ਚਾਹੇ ਘਰੇ ਆ ਕੇ ਕੋਈ 2 ਟਾਈਮ 4 ਟਾਈਮ ਚੈੱਕ ਕਰ ਲੇ। ਪਿੰਡ ਕਿਹੜਾ ਬਾਈ ਆਪਣਾ?
ਲਬਾਣਾ ਪਿੰਡ ਹੈ ਭਵਾਨੀਗੜ੍ਹ ਲਾਗੇ,
ਭਵਾਨੀਗੜ੍ਹ ਤੋਂ ਜਿਹੜਾ ਖੰਨੇ ਨੂੰ ਜਾਂਦਾ ਬਾਈ ਰੋਡ?
ਭਾਰਸੋਂ ਖੰਨੇ ਨੂੰ ਜਾਂਦਾ ਜੀ। ਹਾਂ,
ਅੱਛਾ, ਭਵਾਨੀਗੜ੍ਹ ਤੋਂ ਕਿੰਨੇ ਮੀਲ ਪੈ ਜਾਂਦਾ?
17 ਕਿਲੋਮੀਟਰ ਹੈ ਜੀ।
ਤੇ ਆਪਣਾ ਨਾਭੇ ਤੋਂ ਬਾਈ?
ਨਾਭੇ ਤੋਂ 7 ਕਿਲੋਮੀਟਰ ਹੈ ਜੀ।
ਅੱਛਾ, ਨਾਭੇ ਤੋਂ 7 ਕਿਲੋਮੀਟਰ ਪੈ ਜਾਂਦਾ ਦੋਸਤੋ। ਭਵਾਨੀਗੜ੍ਹ ਤੋਂ 17, ਬਾਈ ਗਾਰੰਟੀ ਦਿੰਦਾ 17 ਕਿੱਲੋ ਦੁੱਧ ਦੀ, ਅੱਜ ਵੀ ਗਾਰੰਟੀ ਆ ਕਹਿੰਦਾ।
ਅੱਜ ਉਹ ਹੈ ਜੀ 17 ਦੀ, ਜਿਹੜਾ ਮਰਜ਼ੀ 10,000 ਸਾਈ ਦੇ ਕੇ।
ਹਫਤਾ ਹੋ ਗਿਆ ਦੋਸਤੋ ਸੂਈ ਨੂੰ, ਦੂਜੇ ਸੂਏ ਕਹਿੰਦਾ 24 ਕਿੱਲੋ ਦਾ ਇਹਦਾ ਰਿਕਾਰਡ ਹੈ। ਤੇ ਬਾਕੀ ਟੋਕਨ ਨੰਬਰ ਇਹਦਾ ਮੈਂ ਬੋਲ ਹੀ ਦਿੱਤਾ, ਵੀਡੀਓ 'ਚ ਸਰਚ ਕਰਕੇ ਦੇਖਣਾ ਜਿਹੜੇ ਵੀਰ ਨੇ ਦੇਖ ਸਕਦਾ। ਤੇ ਬਾਕੀ ਗਾਰੰਟੀ ਲੈਂਦਾ ਦੋਸਤੋ ਬਾਈ, ਕਹਿੰਦਾ ਫ੍ਰੀ ਦਊਂਗਾ ਮੱਝ, 10,000 ਸਾਈ ਕਰ ਲਈ ਕੋਈ ਅੱਜ ਜੇ ਕਰਨੀ ਆ ਵੀ 24 ਕਿੱਲੋ ਦੁੱਧ ਆਪਾਂ ਇਹਦਾ ਚਵਾ ਦਾਂਗੇ ਤਿਆਰ ਕਰਾ ਕੇ।
ਤੇ ਬਾਕੀ ਹਵਾਨਾ ਹਵੂਨਾ ਵੀ ਦੇਖ ਸਕਦੇ ਹੋ ਦੋਸਤੋ, ਥਣਾਂ ਦਾ ਗੈਪ ਵਗੈਰਾ ਦੇਖ ਸਕਦੇ ਹੋ ਆਪਸ ਦੇ ਵਿੱਚ ਪੂਰਾ ਹੈ। ਤੇ ਬਾਕੀ ਦੋਸਤੋ ਮੌਕੇ ਦੀ ਗੱਲ ਆ, ਝੋਟੀ ਦੁੱਧ ਕਿੰਨਾ ਤਿਆਰ ਕਰਦੀ ਆ?
ਹੁਣ 17 ਰੈਡੀ ਹੈ ਇਸ ਟਾਈਮ।
ਠੀਕ ਆ ਜੀ। ਬੱਚਾ ਕੀ ਆ ਜੀ ਨਾਲ ਦੇ?
ਕੱਟੀ ਹੈ ਜੀ।
ਕੱਟੀ ਆ।
ਕੱਟੀ ਵੀ ਦੇਖ ਸਕਦੇ ਹੋ ਤੁਸੀਂ ਕੀ ਵੈਰਾਈਟੀ ਹੈ ਕੱਟੀ।
ਕਰੀ ਖੜੀ ਦੋਸਤੋ, ਨਾਲ ਪਲੱਸ ਪੁਆਇੰਟ ਆ ਜਿਹੜਾ ਕੱਟੀ ਆ ਝੋਟੀ ਦੇ, ਕਹਿੰਦਾ ਟੀਕੇ ਦੀ, ਚੰਗੇ ਟੀਕੇ ਦੀ ਕੱਟੀ ਆ ਕਿਸੇ ਦੀ। ਤੇ ਆ ਜੋ ਅੱਗੇ ਲੈ ਕੇ ਚੱਲਦੇ ਆ, ਤੁਹਾਨੂੰ ਹੋਰ ਦਿਖਾਉਣੇ ਝੋਟੀਆਂ। ਦੋਸਤੋ ਆਹ ਝੋਟੀ ਦੇਖ ਸਕਦੇ ਹੋ ਤੇ ਹਵਾਨਾ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ ਇੱਧਰ ਤੋਂ। ਤੇ ਅਗਲੀ ਗੱਲਬਾਤ ਕਰਾਵਾਂਗੇ ਬਾਈ ਨਾਲ। ਓਏ ਤੂੰ ਲੈ ਮੱਝ ਲੱਗਿਆ ਦੋਸਤੋ ਦਿਖਾਉਣ ਤੁਹਾਨੂੰ, ਪੂਰੀ ਕਮਾਲ ਦੀ ਹਵਾਨਾ ਹਵੂਨਾ ਦੇਖ ਲਓ, ਪੂਰੇ ਡਬਲ ਹਵਾਨੇ ਦੀ ਆ। ਥਣ ਥਣੋੜ ਦੇਖ ਸਕਦੇ ਹੋ, ਪੂਰੀ ਦੂਰੀ ਤੇ ਲੱਗੇ ਨੇ ਦੋਸਤੋ ਆਪਸ 'ਚ। ਬਾਕੀ ਜਦੋਂ ਮੁੜੂਗੀ ਮੱਝ ਉਦੋਂ ਜੱਜਮੈਂਟ ਕਰ ਲਿਓ। ਮੋੜ ਲਓ ਜੀ ਬਾਈ ਜੀ, ਘੁਮਾ ਲਓ। ਹਵਾਨਾ ਦੇਖੋ ਦੋਸਤੋ, ਭਲਵਾਨਾਂ ਵਾਂਗੂ ਤੁਰਦੀ ਆ ਜਮਾ ਫਸਾ ਫਸਾ ਕੇ, ਪੂਰੇ ਡਬਲ ਹਵਾਨੇ ਦੀ ਆ। ਇੱਧਰ ਤੋਂ ਅੱਗੇ ਤੋਂ ਵੀ ਦੇਖ ਲਿਓ। ਤੇ ਇੱਧਰ ਅੱਗੇ ਤੋਂ ਵੀ ਦੇਖ ਸਕਦੇ ਹੋ ਹਵਾਨਾ ਦੋਸਤੋ ਪੂਰਾ ਅੱਗੇ ਅਗਲੇ ਥਣ ਤੋਂ, ਤੇ ਥਣਾਂ ਦਾ ਆਪਸ 'ਚ ਗੈਪ ਦੇਖ ਸਕਦੇ ਹੋ, ਪੂਰੇ ਡਬਲ ਹਵਾਨੇ ਦੀ ਆ। ਅਗਲੀ ਡਿਟੇਲ ਆਪਾਂ ਪੁੱਛਾਂਗੇ ਬਾਈ ਨੂੰ ਚੱਲ ਕੇ ਕੀ ਗੱਲਬਾਤ ਆ ਇਹਦੀ। ਹਾਂ ਬਾਈ, ਨਾਮ ਦੱਸੋ ਜੀ ਕੀ ਆ? ਉਸੇ ਲਵੇ ਜਾਵਾਂ? ਆਹ ਬਾਈ ਲਵੇ ਲੈ ਕੇ ਚੱਲਦੇ ਆ ਤੁਹਾਨੂੰ। ਬਾਈ ਜੀ ਨਾਮ ਦੱਸੋ ਜੀ ਕੀ ਆ?
ਗੁਰਪ੍ਰੀਤ ਸਿੰਘ।
ਕਿੱਥੇ ਤੋਂ ਆਏ ਜੀ?
ਅਸੀਂ ਦੜਬੇ ਲਵੋਂ ਨਾਲ ਪਿੰਡ।
ਵਪਾਰ ਦਾ ਹੀ ਕੰਮ ਆ ਬਾਈ?
ਹਾਂ ਜੀ ਹਾਂ।
ਤੇ ਝੋਟੀ ਦੀ ਕੀ ਡਿਟੇਲ ਆ ਬਾਈ ਇਹਦੀ? ਤੋਰੀ ਆਪਾਂ ਹੁਣ ਤਿਆਰ ਆ, ਇਸ ਟਾਈਮ ਰੈਡੀ ਆ।
ਇਹ ਥੱਲੇ ਵੀਰੇ 22 ਕਿੱਲੋ ਦੁੱਧ ਹੈ। ਹਾਂ, ਜਮਾ ਐਨ ਕੰਡੇ ਦਾ।
ਕਿੰਨਵੇਂ ਸੂਏ ਸੂਈ ਆ?
ਇਹ ਤੀਸਰਾ ਸੂਆ, ਇਹਨੂੰ ਸੂਈ ਨੂੰ ਹੋ ਗਏ 10-11 ਦਿਨ।
ਕਿੰਨੇ ਕੁ ਦਿਨ ਹੋ ਗਏ? ਬਾਈ ਪੱਕਾ ਤਿਆਰ ਆ?
ਹੈ ਐਨ ਵੀਰੇ 20 ਤੋਂ ਪਲੱਸ ਹੈ।
20 ਚਵਾ ਦੇਗਾ ਹੈਂ?
ਹਾਂ, ਐਨ ਕੰਡਾ ਲਾ।
ਰੇਟ
ਰੇਟ ਮੰਗਦੇ ਦਾ 2 ਲੱਖ ਰੁਪਏ।
ਕਿੰਨੇ ਦੀ ਛੱਡ ਦੋਗੇ ਲਾਸਟ ਜਮਾਂ ਹੀ?
1.80 ਦੀ।
70 70 ਦੀ ਨਹੀਂ ਹੁੰਦੀ?
ਚਲੋ ਮੌਕੇ ਤੇ ਹੋ ਵੀ ਸਕਦਾ ਕੰਮ।
ਨੰਬਰ ਬੋਲ ਦਿਓ।
80542 43260।
ਇੱਕ ਵਾਰੀ ਫਿਰ ਬੋਲ ਦਿਓ।
80542 43260।
ਸੂਆ ਕਿੰਨਾ ਮੈਂ ਦੱਸਿਆ?
ਤੀਸਰਾ ਸੂਆ ਬਾਈ।
ਦੋਸਤੋ, ਤੀਜੇ ਸੂਏ ਝੋਟੀ ਆ। ਇੱਧਰ ਤੋਂ ਮੂੰਹ ਮੱਥਾ ਦਿਖਾ ਦੇਣਾ ਇੱਕ ਵਾਰੀ, ਤੇ ਬਾਕੀ ਹਵਾਨੇ ਵਾਲੇ ਤਾਂ ਬਾਟੇ ਕੱਢੇ ਪਏ ਨੇ ਦੋਸਤੋ। ਇੱਕ ਵਾਰੀ ਫਿਰ ਦਿਖਾਉਣਾ ਤੁਹਾਨੂੰ ਮੈਂ ਹਵਾਨਾ।
ਦੁੱਧ ਦੇ ਆਪੇ ਦੱਸਦੀ ਵੀ ਮੇਰੇ ਲਵੇ ਹੈਗਾ।
ਪੂਰਾ ਡਬਲ ਆ ਦੋਸਤੋ। ਬਾਕੀ ਝੋਟੀ ਦਾ ਦੋਸਤੋ ਹਵਾਨਾ ਹੀ ਦੱਸਦਾ ਵੀ ਦੁੱਧ ਇਹ ਥੱਲੇ ਹੈਗਾ ਤਿਆਰੀ ਦਾ। ਐ ਮੰਨ ਲਓ 1 ਫੁੱਟ ਤੋਂ ਵੱਧ ਚੌੜਾ ਹਵਾਨਾ ਹੋਊਗਾ ਦੋਸਤੋ। ਇਧਰੋਂ ਥਣ ਥਣੌਟ ਦੇਖ ਸਕਦੇ ਹੋ, ਪੂਰੀ ਦੂਰੀ ਤੇ ਲੱਗੇ ਨੇ। ਤੇ ਬਾਕੀ ਦੋਸਤੋ, ਬਾਕੀ ਝੋਟੀ 20 ਪਲੱਸ ਕੱਢ ਸਕਦੀ ਆ। ਤੇ ਬਾਕੀ ਨੇੜੇ ਆ ਕੇ ਦੋਸਤੋ ਤਸੱਲੀ ਕਰਕੇ ਡੰਗਰ ਲੈਣਾ ਤੁਹਾਡੀ ਜ਼ਿੰਮੇਵਾਰੀ ਹੁੰਦੀ ਆ। ਆਜੋ ਅੱਗੇ ਲੈ ਕੇ ਚੱਲਦੇ ਆ, ਹੋਰ ਝੋਟੀਆਂ ਦਿਖਾਉਣੇ। ਇੱਕ ਆਹ ਝੋਟੀ ਖੜੀ ਆ ਦੋਸਤੋ, ਇਹ ਵੀ ਦਿਖਾਉਣੇ ਆਪਾਂ। ਤੇ ਇਹਦਾ ਵੀ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰੇ ਮੋਟੇ ਦੁੱਧ ਵਾਲੇ ਥਣ ਲੱਗੇ ਨੇ, ਚਾਰੋਂ ਨਿਖੜਵੇਂ। ਬਈ ਤੋਰੀ ਇਹਨੂੰ।
ਇੱਕ ਮਿੰਟ, ਝੋਟਾ ਮਾੜਾ ਜਿਹਾ।
ਕਿੱਦਾਂ ਓਏ, ਪੈਸੇ ਘੱਟ ਮੰਗਿਆ ਕਰੋ, ਕਹਿੰਦਾ ਬਾਹਲੇ ਮੰਗਦੇ ਨੇ।
ਵਧੀਆ।
ਝੋਟੀ ਚੰਗੀ ਆ, ਲੈ ਲਾ।
ਔਰ ਤਾਂ ਵਧੀਆ ਹੈ।
ਵਧੀਆ ਜਮਾ ਫਿੱਟਾ, ਚੜ੍ਹਦੀ ਕਲਾ। ਬਸ ਬਸ। ਦੋਸਤੋ, ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਤੇ ਹਵਾਨੇ ਹਵੂਨੇ ਵਾਲੇ ਥਣਾ ਥੁਣਾ ਵਾਲੇ ਐਨ ਝੋਟੀ ਪੂਰੀ ਪੰਜੇ ਕੱਕਿਆਂ 'ਚ ਕਸਿਆਰ ਆ, ਕੋਈ ਕਮੀ ਨਹੀਂ ਹੈਗੀ। ਬਾ ਕਮਾਲ ਹੋ ਜੀ, ਐਨ ਤੁਰਦੀ ਆ ਭਲਵਾਨਾਂ ਵਾਂਗੂ ਹੌਲੀ ਹੌਲੀ, ਪੂਰਾ ਜੋਸ਼ ਵਾਲਾ ਹਵਾਨਾ। ਬਾਕੀ ਨੇੜੇ ਚੱਲ ਕੇ ਦਿਖਾਵਾਂਗੇ ਥਣ ਥਣੋਟ ਤੇ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਨੇ। ਪੂਰੀ ਟੌਪ ਕਲਾਸ ਝੋਟੀ ਆ, ਜਿਹਨੂੰ ਆਪਾਂ 5 ਸਟਾਰ ਝੋਟੀ ਕਹਿ ਦਿੰਦੇ ਆ ਦੋਸਤੋ, ਉਹ ਆ, ਕੋਈ ਕਮੀ ਨਹੀਂ ਹੈਗੀ। ਬੰਨ ਲਓ ਜੀ। ਤੇ ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਇੱਧਰ ਤੋਂ ਸਿੰਗਾਂ ਸੁੰਗਾਂ ਦੀ, ਜਮਾ ਐਨ ਪੂਰੇ ਕੁੰਡੇ ਨੇ ਸਿੰਗ ਸੁੰਗਾ। ਇਹ ਬੱਸ ਕਰ, ਗਰਮ ਸਰਦ ਕਰ ਦੇਗਾ ਨਾ। ਤੇ ਯਾਰ ਬਾਈ ਲਵੇ ਲੈ ਕੇ ਚੱਲਦੇ ਆ, ਇਹਦੀ ਡਿਟੇਲ ਪੁੱਛਦੇ ਆ ਕੀ ਗੱਲਬਾਤ ਆ।
ਹਾਂਜੀ ਬਾਈ ਜੀ।
ਇਹਦੀ ਕੀ ਡਿਟੇਲ ਆ ਝੋਟੀ ਦੀ? ਕਿੰਨਵੇਂ ਸੂਏ ਸੂਈ ਆ ਬਾਈ?
ਇਹਦਾ ਵੀਰੇ ਦੂਜਾ ਸੂਆ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੂਈ ਨੂੰ ਇਹਨੂੰ ਵੀ 9-10 ਦਿਨ ਹੋ ਗਏ।
ਝੋਟੀਆਂ ਸਾਰੀ ਟੌਪ ਦੀਆਂ ਚੱਕੀ ਫਿਰਦਾ।
ਸਾਰਾ ਹਰਿਆਣੇ ਦਾ ਮਾਲ ਹੈ, ਸਾਰਾ ਹਰਿਆਣੇ ਦਾ, ਜੀਂਦ ਸਾਈਡ ਦਾ।
ਹੈਂ? ਜੀਂਦ ਸਾਈਡ ਦਾ ਮਾਲ ਆ ਸਾਰਾ।
ਹਾਂ,
ਇਹਦਾ ਰੇਟ ਰੂਟ ਫਿਰ?
ਇਹਦਾ 2.25 ਲੱਖ
ਰੇਟ ਹੀ ਬੜਾ ਮੰਗੀ ਜਾਂਦਾ।
ਹੈ ਨਾ।
ਰੇਟ ਹੀ ਬੜਾ ਮੰਗੀ ਜਾਂਦਾ।
1.60 65 ਲਾਉਂਦੇ ਨੇ ਬਾਈ ਹੁਣ,
ਲੱਗੀ ਜਾਂਦਾ 1.60। ਕਿੰਨੇ ਕੁ ਦੀ ਛੱਡ ਦੇਗਾ?
65 ਵੀ ਲਾਉਂਦੇ। ਇਹਨੂੰ ਵੀ ਵੀਰੇ ਉਰੀ ਛੱਡਾਂਗੇ 80 85।
80 80 ਦੀ ਹੋ ਜੂਗੀ, 80 80 ਦੀ ਆਥਣ ਤੱਕ ਫਿਰ 1.65 ਲੱਗੀ ਜਾਂਦਾ।
ਹਾਂ, ਹੋ ਜੂ।
ਦੁੱਧ ਤਿਆਰੀ ਦਾ ਕਿੰਨਾ ਕਾ?
ਦੁੱਧ ਤਿਆਰੀ ਦਾ 18।
18 ਕਿਲੋ।
ਹਾਂ, ਨਾ ਨਾ, ਅਗਲਾ ਕਰੇ ਚੋ ਕੇ ਲਿਆਵੇ ਯਾਰ, ਇਹ ਗੱਲ ਥੋੜਾ।
ਵੱਧ ਤਾਂ ਨਹੀਂ ਦੱਸੀ ਜਾਂਦਾ? ਚਾਹੇ ਘਰੇ ਜਾ ਕੇ ਚੋਲੇ।
ਹਾਂ, ਐਡਰੈਸ ਤਾਂ ਮੇਰਾ ਜਨਾਲ ਪਿੰਡ ਆ, ਦਿੜਬੇ ਲਵੇ, ਸੰਗਰੂਰ ਜ਼ਿਲ੍ਹਾ।
ਐਡਰੈਸ ਦੱਸ ਤੇਰਾ। ਅੱਛਾ ਜੀ।
ਹਾਂਜੀ,
ਦਿੜਬੇ ਤੋਂ ਕਿੰਨੀ ਕੁ ਦੂਰ ਪੈ ਜਾਂਦਾ, ਕਿਹੜੇ ਰੋਡ ਤੇ?
4 ਕਿਲੋਮੀਟਰ ਹੈ ਵੀਰੇ।
4 ਮੀਲ ਦਿੜਬੇ ਆ ਕੇ। ਤੇਰਾ ਨੰਬਰ ਬੋਲ ਦੇ ਫਿਰ।
80542 43260।
ਛੱਡ ਦੇਗਾ 70 70 ਦੀ ਕੋਈ ਆ ਗਿਆ ਬੰਦਾ?
ਨਾ, 80 85 ਛੱਡਾਂਗੇ।
80 85 ਦੀ।
ਹਾਂ, ਇਹਦੀ ਗਰਾਰੀ ਨੂੰ ਰੈਡੀ ਹੋਈ ਹੈ।
ਅੱਛਾ, ਠੀਕ ਆ ਜੀ। ਦੋਸਤੋ, ਬਾਈ ਕੋਲ ਝੋਟੀਆਂ ਪੂਰੀਆਂ ਟੌਪ ਕਲਾਸ ਨੇ, ਵਾਕਈ ਬਾ ਕਮਾਲ ਝੋਟੀਆਂ ਨੇ ਦੋਨੇ, ਪੂਰੀਆਂ ਸ਼ੌਕੀਨ ਨੇ। ਇੱਕ ਵਾਰੀ ਇਹ ਝੋਟੀ ਦਾ ਮੈਂ ਥਣ ਹਵਾਨਾ ਤੁਹਾਨੂੰ ਫੇਰ ਦਿਖਾ ਦੇਣਾ, ਕੰਡੇ ਕੱਢ ਝੋਟੀ।
ਰੰਗ ਦੇਖ ਲਾ ਸਾਰੀ ਅੱਖ ਕਾਲੇ